ਹਲਕਾ ਬੁਢਲਾਡਾ ਅਧੀਨ ਪੈਂਦੇ ਪਿੰਡ ਬੱਛੂਆਣਾ ਵਿੱਚੋਂ ਲੰਘਦੀ ਬੁਢਲਾਡਾ ਬ੍ਰਾਂਚ ਵਿੱਚ ਲਗਭਗ ਪੰਜਾਹ ਫੁੱਟ ਚੌੜਾ ਪਾੜ ਪੈ ਜਾਣ ਕਾਰਨ ਨੇੜਲੇ ਪਿੰਡਾਂ ਰੱਲੀ, ਬੱਛੂਆਣਾ ਦੇ ਕਿਸਾਨਾਂ ਦੀ ਲਗਭਗ ਦੋ ਸੌ ਦੇ ਕਰੀਬ ਝੋਨੇ ਦੀ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈ ਹੈ। ਪਿੰਡ ਬੱਛੂਆਣਾ ਦੇ ਉੱਦਮੀ ਨੌਜਵਾਨਾਂ ਅਤੇ ਬਜ਼ੁਰਗਾਂ ਵੱਲੋਂ ਪਏ ਪਾੜ ਨੂੰ ਆਪਣੇ ਪੱਧਰ ਤੇ ਪੂਰਨ ਦੇ ਯਤਨ ਕੀਤੇ ਜਾ ਰਹੇ ਹਨ। ਕਿਸਾਨਾਂ ਵੱਲੋਂ ਆਪਣੇ ਆਪਣੇ ਸਾਧਨਾਂ ਜਿਵੇਂ ਜੇਸੀਬੀ, ਟਰੈਕਟਰ, ਟਰਾਲੀਆਂ ਅਤੇ ਬੋਰੀਆਂ ਰਾਹੀਂ ਪਾੜ ਨੂੰ ਪੂਰਿਆ ਜਾ ਰਿਹਾ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਨਿਰਾਸ਼ਾ ਜ਼ਾਹਰ ਕਰਦਿਆਂ ਕਿਹਾ ਕਿ ਪਾੜ ਪੈਣ ਦਾ ਕਾਰਨ ਜਿੱਥੇ ਪਿੱਛੋਂ ਆ ਰਹੀ ਭਾਰੀ ਬਰਸਾਤ ਦਾ ਪਾਣੀ ਹੈ, ਉੱਥੇ ਵਿਭਾਗ ਵੱਲੋਂ ਸਮੇਂ ਤੇ ਨਹਿਰਾਂ ਦੀ ਸਫਾਈ ਨਾ ਕਰਨਾ ਵੀ ਇਸ ਤਰ੍ਹਾਂ ਦੀਆਂ ਹਾਦਸੇ ਵਾਪਰਦੇ ਹਨ। ਇਸ ਮੌਕੇ ਤਹਿਸੀਲਦਾਰ ਬੁਢਲਾਡਾ ਮਨਵੀਰ ਸਿੰਘ ਢਿੱਲੋਂ ਵੱਲੋਂ ਮੌਕੇ ਤੇ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ।
ਪਾੜ ਤਾਂ ਜੀ ਨੁਕਸਾਨ ਦਾ ਸਾਡਾ ਜੀ ਚਾਰ ਪੰਜ ਕਿੱਲੇ ਵਾਹਣ ਦੇ ਨੇ ਜੀ, ਜੀ ਦਾ ਨੁਕਸਾਨ ਹੈ ਜੀ। ਤੇ ਪਾਣੀ 'ਚ ਕੋਈ ਇਹਨਾਂ ਨੇ ਪ੍ਰਬੰਧ ਹੀ ਨਹੀਂ ਕਰਿਆ, ਕੋਈ ਸਫਾਈਆਂ ਨਹੀਂ ਹੈਗੀਆਂ ਜੀ। ਪਾਣੀ ਦਾ ਪੱਧਰ ਹੀ ਇੰਨਾ ਵੱਧ ਗਿਆ ਜੀ, ਜਿਹਦੇ ਨਾਲ ਨਹਿਰ 'ਚ ਪਾੜ ਪੈ ਗਿਆ ਜੀ। ਤਾਂ ਇੱਥੇ ਪੰਜ ਏਕੜ ਦਾ ਨੁਕਸਾਨ ਹੈ ਜੀ।
ਸਾਰਾ ਟੋਟਲ ਕਿੰਨਾ ਨੁਕਸਾਨ ਹੈਗਾ?
ਸਾਰਾ ਟੋਟਲ ਤਾਂ ਜੀ ਮੇਰਾ ਇੱਕ ਸਾਰਾ ਹੀ
ਸਾਰਾ ਟੋਟਲ ਜੀ, ਸਾਰਾ
ਸਾਰਾ ਟੋਟਲ ਜੀ ਘੱਟੋ ਘੱਟ ਸੱਤ ਸੌ ਕਿੱਲੇ ਦਾ ਤਾਂ ਹੋਊਗਾ ਜੀ। ਇਹਨੇ ਬਹੁਤ ਦੂਰ ਤੱਕ ਜਾਣਾ ਜੀ।
ਪਾੜ ਦਾ ਕੋਈ ਤਾਂ ਵਰਖਾ ਵੀ ਬਹੁਤ ਜ਼ਿਆਦਾ ਹੋਈ ਹੈ, ਪਰ ਕੁਛ ਯਾਰ ਦੇ ਤੁਸੀਂ ਹਾਲਾਤ ਇਹਦੇ ਨਹਿਰ ਦੇ ਦੇਖ ਹੀ ਸਕਦੇ ਹੋ। ਮੈਨੂੰ ਲੱਗਦਾ ਸਾਲ ਹੋ ਗਿਆ ਕਿ ਇਹਦੀ ਸਫਾਈ ਵਗੈਰਾ ਹੋਈ ਨਹੀਂ ਹੈਗੀ ਨਹਿਰ ਦੀ ਨਾ, ਉਸ ਵਜ੍ਹਾ ਕਰਕੇ ਇਹ ਟੁੱਟੀ ਹੈ। ਇਹਦੇ ਟਾਹਲੀਆਂ ਹਰੀ ਹੋ ਰਹੀ ਹੁੰਦੀ ਹੋਰ ਗੜੀਆਂ ਗੜੀਆਂ। ਪ੍ਰਸ਼ਾਸਨ ਦਾ ਮਤਲਬ ਪਹਿਲਾਂ ਫਰਜ਼ ਬਣਦਾ ਸੀ ਇਹਨੂੰ ਸਾਫ਼ ਕੀਤਾ ਹੁੰਦਾ ਤਾਂ ਇਹ ਚੀਜ਼ ਨਾ ਨੁਕਸਾਨ ਹੋਣਾ ਸੀ।
ਕਿੱਡਾ ਕੁ ਬੜਾ ਪਾੜਾ ਇਹ?
ਇਹ ਮੈਨੂੰ ਲੱਗਦਾ ਪੰਜਾਹ ਫੁੱਟ ਦਾ ਪਾੜ ਤਕਰੀਬਨ ਹੋ ਚੁੱਕਿਆ ਹੈ।
ਤੇ ਨੁਕਸਾਨ ਕਿੰਨਾ ਕੁ ਇਹਦੇ ਨਾਲ ਹੈ?
ਨੁਕਸਾਨ ਸੌ ਡੇਢ ਸੌ ਕਿੱਲਾ ਦਾ ਮਤਲਬ ਨੁਕਸਾਨ ਹੋ ਹੀ ਗਿਆ। ਜੇ ਪਾਣੀ ਨਾ ਬੰਦ ਹੋਇਆ ਤਾਂ ਮਤਲਬ ਘੱਟੋ ਘੱਟ ਇਹ ਚਾਰ ਪੰਜ ਸੌ ਏਕੜ ਤੱਕ ਨੁਕਸਾਨ ਕਰ ਸਕਦਾ।
ਕੋਈ ਸਰਕਾਰੀ ਨੁਮਾਇੰਦਾ ਇਹਦਾ ਪੂਰਨਤਾ ਹੁਣ ਤੱਕ ਪਹੁੰਚਿਆਗਾ?
ਸਰਕਾਰ ਦੇ ਆਪਦੇ ਪੱਧਰ ਤੇ ਸਾਰਾ ਪਿੰਡ ਲੱਗਿਆ, ਲਵੇ ਰੱਲੀ ਦੇ ਹੋਰ ਸਾਰੇ ਜਿੰਨੇ ਲਵੇ ਪਿੰਡਾਂ ਦੇ ਲੋਕ ਆਏ ਹੋਏ ਨੇ। ਸਰਕਾਰ ਵੱਲੋਂ ਕੋਈ ਅਜੇ ਸਾਨੂੰ ਕੋਈ ਬੜੀ ਸਹਾਇਤਾ ਨਹੀਂ ਹੈਗੀ।
ਕੋਈ ਮੰਗ ਸਰਕਾਰ ਤੋਂ ਕਰਦੇ ਹੋਵੋਗੇ?
ਸਰਕਾਰ ਤੋਂ ਮੰਗ ਕਰਦੇ ਨਾਲ ਆ ਕੇ ਬੰਦ ਕਰਾਉਣ ਹੁਣ ਜਲਦੀ, ਕਿਸੇ ਰੋਡ ਤੇ ਵੀ ਬਚਾਅ ਹੋ ਜਾਣ। ਹਾਲਾਤ ਬਹੁਤ ਖਰਾਬ ਹੋ ਰਹੇ ਨੇ। ਚਾਰ ਪੰਜ ਘੰਟੇ ਤੋਂ ਲਾ ਕੇ ਸਾਰੇ ਪਿੰਡ ਸਮੁੱਚਾ ਨਗਰੀ ਲੱਗ ਰਿਹਾ ਸਾਰਾ ਇਸ ਕੰਮ ਤੇ।
ਇਹ ਸਵੇਰੇ ਅੱਠ ਵਜੇ ਦਾ ਪਾੜ ਪਿਆ ਹੋਇਆ ਜੀ। ਪ੍ਰਸ਼ਾਸਨ ਦੀ ਐਡੀ ਨਲਾਇਕੀ ਹੈ, ਉਰੇ ਆ ਕੇ ਨਹੀਂ ਖੜਿਆ ਕੋਈ ਜੀ। ਤੇ ਬਾਕੀ ਨਹਿਰ ਦੀ ਸਫਾਈ ਬਿਲਕੁਲ ਹੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਵੀ ਸਾਈਡਾਂ ਕਿਸ ਲੋਟ ਖਰਾਬ ਹੋ ਰਹੀਆਂ ਨੇ ਜੀ।
ਕੋਈ ਸਫਾਈ ਨਹੀਂ,
ਇਹ ਕੋਈ ਸਫਾਈ ਨਹੀਂ ਹੈਗੀ ਨਹਿਰ ਦੀ। ਪ੍ਰਸ਼ਾਸਨ ਦਾ ਇੱਕ ਬੰਦਾ ਆ ਕੇ ਉਰੇ ਕਿਸੇ ਨੇ ਪੁੱਛਿਆ ਨਹੀਂ ਜੀ ਵੀ ਕੀ ਕਾਰਨ ਹੋ ਗਿਆ। ਕੋਈ ਗੱਟੇ ਗੁੱਟੇ ਭੇਜ ਦੇਣ ਜੀ। ਕਿੱਲਾ ਸਾਡੇ ਪਿੰਡ ਦਾ ਸਾਰਾ ਸਹਿਯੋਗ ਹੈ, ਸਾਡਾ ਪਿੰਡ ਸਾਰਾ ਉਰੇ ਲੱਗ ਰਿਹਾ ਜੀ। ਰੱਲੀ ਪਿੰਡ ਆ, ਬੱਛੂਆਣਾ ਪਿੰਡ ਸਾਰਾ ਉਰੇ ਆ ਰਿਹਾ ਜੀ। ਹਲੇ ਤੱਕ ਨਹਿਰ ਦਾ ਪਾੜ ਨਹੀਂ ਬੰਦ ਹੋਇਆ ਜੀ, ਨਾ ਪਿੱਛੋਂ ਪਾਣੀ ਘਟ ਰਿਹਾ ਹੈਗਾ।
ਆ ਗਰੀਬ ਬੰਦਾ ਜਿਹੜੇ ਨੇ ਠੇਕੇ ਤੇ ਲੈ ਕੇ ਵਾਹਣ ਕਰਿਆ ਸੀ, ਆਹ ਦੇਖ ਲਓ ਜੀ, ਸਾਰਾ ਭਰਿਆ ਪਿਆ ਗਾ। ਗਰੀਬ ਬੰਦਾ ਜੀ, ਉਹਦਾ ਵੀ ਸਹਾਇਤਾ ਹੋਣੀ ਚਾਹੀਦੀ ਹੈਗੀ। ਆਹ
ਕਿੰਨੇ ਕੁ ਏਕੜ ਪਾਣੀ ਦੀ ਮਾਰ ਚ ਆ ਫਸਲ ਜਿਹੜੀ?
ਇਹ ਡੇਢ ਡੇਢ ਦੋ ਸੌ ਕਿੱਲੇ ਦੀ ਜਾ ਰਿਹਾ ਜੀ ਪਾਣੀ ਦਾ।
ਇਹਦਾ ਡੇਢ ਡੇਢ ਦੋ ਸੌ ਕਿੱਲੇ ਦੇ ਵਿੱਚ ਜਾ ਰਿਹਾ ਜੀ ਪਾਣੀ।
ਮੇਰਾ ਨਾਮ ਸਰਬਜੀਤ ਹੈ ਜੀ ਤੇ ਸਾਡਾ ਪਿੰਡ ਬੱਛੂਆਣਾ ਬੁਢਲਾਡਾ ਬ੍ਰਾਂਚ। ਇਹ ਸਾਡੀ ਨਹਿਰ ਪਹਿਲਾਂ ਵੀ ਦੋ ਤਿੰਨ ਵਾਰ ਟੁੱਟ ਚੁੱਕੀ ਆ ਤੇ ਇੱਥੇ ਪ੍ਰਸ਼ਾਸਨ ਨੇ ਨੰਬਰ ਜਾਰੀ ਕਰਕੇ ਨੇ। ਕੁਛ ਤਾਂ ਮੌਸਮ ਬਹੁਤ ਬਹੁਤ ਖਰਾਬ ਹੋ ਰਿਹਾ ਕਈ ਦਿਨਾਂ ਦਾ ਤੇ ਕੁਛ ਇੱਥੇ ਇਹਦੀ ਸਫਾਈ ਨਹੀਂ ਹੁੰਦੀ- ਹੋ ਰਹੀ ਨਹਿਰ ਦੀ, ਜਿਹਦਾ ਮੇਨ ਕਾਰਨ ਇਹ ਸਾਡੀ ਨਹਿਰ ਕਈ ਵਾਰ ਟੁੱਟ ਚੁੱਕੀ ਆ, ਪੰਜਾਹ ਫੁੱਟ ਦਾ ਪਾੜ ਪੈ ਗਿਆ। ਇੱਥੇ ਘੱਟੋ ਘੱਟ ਹੁਣ ਦੋ ਸੌ ਦੋ ਢਾਈ ਸੌ ਕਿੱਲੇ ਦਾ ਨੁਕਸਾਨ ਹੈਗਾ ਜੀ ਸਾਡਾ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਸਾਡੀ ਸਹਾਇਤਾ ਕੀਤੀ ਜਾਵੇ ਤੇ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਹੁਣ ਪਾੜ ਬੰਦ ਕਰਨ ਤੇ ਲੱਗੇ ਨੌ- ਨੌਜਵਾਨ, ਕਿੰਨੇ ਕੁ ਦੇਰ ਚ ਪਾੜ ਹੁਣ ਬੰਦ ਹੋਣ ਦੀ ਸੰਭਾਵਨਾ ਹੈਗੀ?
ਹਜੇ ਤੱਕ ਤਾਂ ਜੀ ਸਵੇਰ ਦੇ ਲੱਗਿਆ, ਹਜੇ ਤੱਕ ਤਾਂ ਲੱਗ ਕੁਛ ਨਹੀਂ ਕਹਿ ਸਕਦੇ ਜੀ, ਲੱਗ ਸਕਦੇ ਚਾਰ ਪੰਜ ਘੰਟੇ,
ਇਹ ਤਾਂ ਕੋਈ ਸੁਭਾਵਨਾ ਨਹੀਂ ਹੈਗੀ ਜੀ, ਪਾਣੀ ਨਹੀਂ ਬੰਦ ਹੋ ਰਿਹਾ ਜੀ, ਘਟਿਆ ਨਹੀਂ।
ਹਜੇ ਤੱਕ ਕੋਈ ਸੰਭਾਵਨਾ ਨਹੀਂ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚ?
ਡਰੇਨੇਜ ਵਿਭਾਗ ਨੂੰ ਆਪਾਂ ਕਰਤਾ ਫੋਨ, ਸਵੇਰੇ ਹੀ ਹੋ ਗਿਆ ਸੀ ਗੱਲ।
ਹਾਂਜੀ।
ਐਸ ਡੀ ਓ ਸਾਹਿਬ ਨੂੰ ਵੀ ਹੋਇਆ ਤੇ ਜੇਈ ਜਿਹੜੇ ਹੈਗੇ ਆ ਡਰੇਨੇਜ ਵਿਭਾਗ ਦੇ, ਉਹ ਇੱਥੇ ਬੋਰੇਵਾਲ ਵਿੱਚ ਵੀ ਥੋੜ੍ਹਾ ਜਿਹਾ ਪਾੜ ਆਇਆ, ਉਹ ਉੱਥੇ ਬੂਟੀ ਕੱਢਦੇ ਪਏ ਆ, ਉਹ ਲੈ ਕੇ ਆਏ ਹੋਏ ਆ, ਆਪਣੀ ਪਲਵੈਲ ਮਸ਼ੀਨ ਲਿਆਂਦੀ ਉਹਨਾਂ ਨੇ, ਉਹਨਾਂ ਨੂੰ ਉੱਧਰ ਲੱਗੇ ਆ ਤੇ ਹੁਣ ਅਸੀਂ ਉੱਧਰ ਜਾ ਕੇ ਆਏ ਆ, ਉੱਥੇ ਕੰਮ ਚੱਲਦਾ ਪਿਆ, ਪਟਵਾਰੀ ਸਾਡਾ ਮੌਜੂਦ ਹੈ, ਉੱਥੇ ਹੀ ਬੈਠਾ ਹੈ। ਬਸ ਤੁਹਾਡੀ ਗੱਲ ਠੀਕ ਹੈ, ਇਹ ਤੇ ਹੁਣ ਜਾ ਕੇ ਵੇਖਦੇ ਕੀ ਹੈ, ਫਿਰ ਅਗਲੇ ਹੁਕਮਾਂ ਜਿਹੜੇ ਹੈਗੇ ਆ ਇਹਨਾਂ ਨੂੰ ਦੱਸਾਂਗੇ, ਫਿਰ ਅਗਾਂਹ ਵਿੱਚ ਕੋਈ ਇਹੋ ਜਿਹਾ ਨਾ ਹੋਵੇ ਕੋਈ ਇਹੋ ਜਿਹੀ, ਤੇ ਇਸ ਤੋਂ ਪਹਿਲਾਂ ਜੇ ਅਗਲਾ ਹੁਣ ਹੁੰਦਾ ਉਸ ਤੋਂ ਪਹਿਲਾਂ ਸਫਾਈ ਕਰਨੀ ਜ਼ਰੂਰੀ ਹੈ ਇਹਨਾਂ ਨੂੰ ਡਰੇਨੇਜ ਵਿਭਾਗ ਨੂੰ। ਤੇ ਫਿਰ
ਤੇ ਫਸਲ ਦਾ ਹੀ ਵੱਡਾ ਨੁਕਸਾਨ ਹੈਗਾ।
ਫਸਲ ਦਾ ਤਾਂ ਇੱਦਾਂ ਨਾ ਕਿ ਜੇ ਚਲੋ ਪਾਣੀ ਅਜੇ ਤੇ ਨਿਕਲ ਜਾਣਾ, ਅਜੇ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਝੋਨਾ ਅਜੇ ਠੀਕ ਹੈ ਅਜੇ ਟਾਈਮ ਹਾਂਜੀ।
ਨਹੀਂ, ਝੋਨੇ ਦੇ ਨਾਲ ਸਰ ਨਰਮੇ ਦੀ ਫਸਲ ਨੂੰ ਵੀ ਪ੍ਰਭਾਵਿਤ ਹੋਈ ਹੈ ਜੀ।
ਹਾਂ, ਨਰਮੇ ਨੂੰ ਜ਼ਰੂਰ ਪਊਗਾ ਉਹਦਾ। ਚਲੋ ਸਰਕਾਰ ਵੱਲੋਂ ਸਪੈਸ਼ਲ ਕਿਤਾਬ ਦਾ ਆ ਆ ਗਿਆ ਹੁਕਮ ਜਾਂ ਆ ਜੂਗਾ ਇੱਕ ਅੱਧੇ ਦਿਨ ਨੂੰ, ਫਿਰ ਆਪਾਂ ਸਾਰੇ ਪਟਵਾਰੀ ਲਾ ਕੇ ਇਹਨੂੰ ਆਪਾਂ ਕਰਾ ਦਾਂਗੇ।
ਇਸੇ ਤਰ੍ਹਾਂ।
ਗਏ ਆ ਹੁਣ ਸਾਡੇ, ਉਹ ਵੀ ਉੱਥੇ ਜਾ ਕੇ ਵੇਖਣਗੇ ਮੌਕਾ ਕੀ ਹੁੰਦਾ ਤੇ ਉਸ ਹਿਸਾਬ ਨਾਲ ਉਹਦੀ ਰਿਪੋਰਟ ਹੋ ਜੂਗੀ। ਤੇ ਬਾਕੀ ਅਸੀਂ ਜਿੰਨੇ ਪਟਵਾਰੀ ਆਪਣੇ ਸਾਹਿਬਾਨ ਹੈ ਉਹਨਾਂ ਨੂੰ ਕਹਿ ਦਿੱਤਾ ਕਿ ਜਿੰਨੀਆਂ ਬਰਸਾਤਾਂ ਤਿੰਨ ਦਿਨ ਦੇ ਵਿੱਚ ਪਈਆਂ, ਚੌਵੀ, ਪੱਚੀ, ਛੱਬੀ, ਤੁਸੀਂ ਪਿੰਡ ਵਿੱਚ ਕੋਈ ਵੀ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਕੋਈ ਕਿਸੇ ਦਾ ਕ- ਕੋਠਾ ਡਿੱਗਦਾ ਜਾਂ ਕੋਈ ਛੱਤ ਲੀਕ ਕਰਦੀ ਜਾਂ ਕੋਈ ਹੋਰ, ਉਹਨਾਂ ਸਾਰੀਆਂ ਰਿਪੋਰਟਾਂ ਉਹ ਕਰੋ। ਤੇ ਉਸ ਤੋਂ ਬਾਅਦ ਫਿਰ ਉਹ ਜਿਹੜੇ ਹੌਲੀ ਹੌਲੀ ਕਿਤਾਬ ਵਿੱਚ ਆ ਜਾਊਗਾ ਤੇ ਫਿਰ ਉਹ ਵੀ ਪਟਵਾਰੀ ਉਹਦੇ ਸਾਰੇ ਮਤਲਬ ਆਪਣੇ ਪਿੰਡਾਂ ਵਿੱਚ ਗਏ ਹੋਏ ਆ, ਉਹ ਰਿਪੋਰਟਾਂ ਕਰਨਗੇ। ਉਹਨਾਂ ਨੂੰ ਕਿਹਾ ਸ਼ਾਮ ਤੱਕ ਰਿਪੋਰਟਾਂ ਸਾਨੂੰ ਦੇ ਦਿਓ।
ਸਰ ਪਿੰਡ।
ਉਹ ਫਿਰ ਈਓ ਸਾਹਿਬ ਜਿਹੜੇ ਹੈਗੇ ਆ ਉਹ ਉਹਨਾਂ ਦੀ ਰਿਪੋਰਟ ਕਰਕੇ ਦੇਣਗੇ ਐਸ ਡੀ ਓ ਸਾਹਿਬ ਨੂੰ, ਫਿਰ ਅੱਗੇ ਇੱਦਾਂ ਹੀ ਰਿਪੋਰਟ ਡੀ ਸਾਹਿਬ ਨੂੰ ਭੇਜੀ ਦਿੱਤੀ ਜਾਊਗੀ। ਫਿਰ ਜੋ ਸਰਕਾਰ ਵੱਲੋਂ ਅੱਗੇ ਆਊਗਾ, ਮਦਦ ਜਿੱਦਾਂ ਵੀ ਆਉਂਦੀ ਹੈ ਫਿਰ ਮਿਲ ਜਾਏਗੀ।